40 ਲੱਖ ਰੁਪਇਆ ਮਾਰਚ ਦੇ ਵਿੱਚ ਬੈਕ ਖਿੱਚ ਲਿਆ ਐਫਡੀ ਨੇ, ਜਿਹੜਾ ਦੇਣਾ ਸੀ। ਜਦੋਂ ਇਹ ਆਏ ਸੀ, ਪੰਚਾਇਤਾਂ ਨੂੰ ਜਿਹੜੇ ਫੰਡ ਪਏ ਸੀ ਤੇ ਉਹ ਪਹਿਲੀ ਇਹ ਸਰਕਾਰ ਹੈ ਜਿਹਨੇ ਪੰਚਾਇਤਾਂ ਤੋਂ ਵਾਪਸ ਫੰਡ ਲੈ ਲਏ ਸੀ। ਇਸੇ ਤਰ੍ਹਾਂ ਆਈਟੀਆਈਆਂ ਦੇ ਵਿੱਚੋਂ ਮੈਂ ਡਾਇਰੈਕਟੋਰੇਟ ਗੱਲ ਕੀਤੀ ਵੀ ਸਾਡੇ ਬਿੱਲ ਗਏ ਹੋਏ ਨੇ, ਆਹ ਕੀ ਕਰੀ ਜਾਂਦੇ ਹੋ? ਐਫਡੀ ਨੇ ਖਿੱਚਿਆ ਜੀ। ਮਤਲਬ ਡਿਪਾਰਟਮੈਂਟ ਦੇ ਹੱਥ 'ਚ ਕੁਝ ਨਹੀਂ। ਜਿਹੜਾ ਆਪਣਾ ਮੰਤਰੀ ਹੈ, ਜਿਹੜਾ ਫਾਈਨਾਂਸ ਮਿਨਿਸਟਰ ਹੈ, ਜਿਨ੍ਹਾਂ ਨੇ ਤਵੇ ਲਾਏ ਸੀ ਪੀਪਾ ਮੰਤਰੀ ਦੇ ਮਨਪ੍ਰੀਤ ਬਾਦਲ ਦੇ, ਉਹਨਾਂ ਕੋਲੇ ਪੀਪਾ ਤਾਂ ਹੈਗਾ ਸੀ, ਤੁਹਾਡੇ ਕੋਲੇ ਠੂਠਾ ਹੈਗਾ, ਜਿਹੜਾ ਠੂਠਾ ਲੈ ਕੇ ਤੁਸੀਂ ਲੈ ਕੇ ਤੁਰੇ ਫਿਰ। ਇਹ ਸਰਕਾਰ ਤੋਂ ਬੇਸ਼ੱਕ ਆਪਾਂ ਕਹਿ ਦਿੰਦੇ ਹਾਂ ਇਹਨਾਂ ਨੇ ਆਹ ਵਾਅਦੇ ਕੀਤੇ ਸੀ, ਆਹ ਵਾਅਦੇ ਕੀਤੇ ਸੀ, ਇਹ ਮੁੱਕਰ ਗਏ। ਇਹ ਵਾਅਦੇ ਤੋਂ ਮੁੱਕਰੇ ਹੀ ਨਹੀਂ ਇਕੱਲੇ, ਇਹ ਵਾਅਦਾ ਖਿਲਾਫੀ ਕੀਤੀ ਹੈ ਇਹਨਾਂ ਨੇ। ਆ ਤੁਸੀਂ ਕੱਲ ਦੇਖਿਆ ਹੈਗਾ ਉੱਥੇ ਚੰਡੀਗੜ੍ਹ, ਪਹਿਲਾਂ ਮਾਨਕ ਗੋਇਲ ਹੈ, ਮਨਿੰਦਰਜੀਤ ਹੈ, ਮਿੰਟੂ ਗੁਰਸਰੀਆ ਹੈ, ਉਹਨਾਂ ਦੇ ਪਰਚੇ ਦਰਜ ਕੀਤੇ ਹੋਏ ਸਿਰਫ ਇਹ ਪੁੱਛਣ ਵਾਸਤੇ ਵੀ ਤੁਹਾਡਾ ਜਹਾਜ਼ ਕੌਣ ਲਈ ਫਿਰਦਾ, ਤੁਸੀਂ ਮੁੱਖ ਮੰਤਰੀ ਤਾਂ ਵਿਦੇਸ਼ਾਂ ਦੇ ਵਿੱਚ ਤੁਰਿਆ ਫਿਰਦਾ। ਮਤਲਬ ਕਿੱਡੀ ਵੱਡੀ ਗੱਲ ਹੈ, ਹਰੇਕ ਦੀ ਆਵਾਜ਼ ਬੰਦ ਕਰਨ ਲੱਗੇ ਹੋਏ ਨੇ। 8 ਆਈਟੀਆਈਆਂ ਨੂੰ ਚੁਣਿਆ ਗਿਆ ਸੀ ਪੰਜਾਬ ਦੇ ਵਿੱਚ। ਇੱਕ ਆਈਟੀਆਈ ਨੂੰ 3.5 ਕਰੋੜ ਰੁਪਇਆ ਲਗਭਗ ਸੈਂਟਰ ਵੱਲੋਂ ਆਇਆ ਸੀ ਤੇ ਜਿਸ ਰੂਪ ਦੇ ਵਿੱਚ ਉਹ ਸਕੀਮ ਚਾਲੂ ਕੀਤੀ ਗਈ ਸੀ, ਉਹਦਾ ਅਸੀਂ ਜਥੇਬੰਦਕ ਤੌਰ ਤੇ ਵਿਰੋਧ ਕੀਤਾ ਸੀ ਵੀ ਇਹ ਸਕੀਮ ਜਿੱਥੇ ਆਪ ਨਹੀਂ ਕਾਮਯਾਬ ਹੋਣੀ ਤੇ ਉੱਥੇ ਸਾਡਾ ਆਈਟੀਆਈਆਂ ਦਾ ਜਿਹੜਾ ਟ੍ਰੇਨਿੰਗ ਦਾ ਮਿਆਰ ਹੈ, 5 ਦੀ ਬਜਾਏ 6-7 ਸਾਲ ਬਾਅਦ ਉਹ ਸਕੀਮ ਫੇਲ ਹੋਈ, ਆਈਟੀਆਈਆਂ ਤੋਂ ਟ੍ਰੇਨਿੰਗ ਦਾ ਮਿਆਰ ਡਿੱਗਿਆ, ਟ੍ਰੇਡਾਂ ਟੁੱਟੀਆਂ, ਪਰ ਜਿਹੜੀ ਕੈਟਾਗਰੀ ਉਹ ਭਰਤੀ ਕੀਤੀ ਗਈ ਸੀ, ਸਰਵਿਸ ਪ੍ਰੋਵਾਈਡਰ ਸੀਗੇ ਜਿਹੜੇ, ਹੁਣ ਉਹਨਾਂ ਤੇ ਤਲਵਾਰ ਲਟਕ ਗਈ ਸੀ ਵੀ ਇਹਨਾਂ ਨੂੰ ਹਟਾ ਦਿੱਤਾ ਜਾਵੇ। ਜਦੋਂ ਰੱਖਿਆ ਸੀ ਤੁਹਾਨੂੰ, ਉਦੋਂ ਤਾਂ ਮੰਨ ਲਈ ਗੱਲ ਵੀ ਉਸ ਟਾਈਮ ਤੇ ਜਿਹੜੀ ਤਨਖਾਹ ਦਿੱਤੀ ਗਈ ਸੀ 500 ਰੁਪਿਆ, ਮੈਂ ਇਹਨੂੰ ਤਨਖਾਹ ਨਹੀਂ ਗਿਣਦਾ, ਇਹ ਇੱਕ ਤਰ੍ਹਾਂ ਦੀ ਦਿਹਾੜੀ ਹੈ ਤੁਹਾਨੂੰ। ਆਈਟੀਆਈ ਦੀ ਠੇਕਾ ਆਧਾਰਿਤ ਇੰਸਟ੍ਰਕਟਰ ਯੂਨੀਅਨ ਦੇ ਸੂਬਾਈ ਆਗੂ, ਵੱਖ-ਵੱਖ ਜਥੇਬੰਦੀਆਂ, ਭਾਵੇਂ ਉਹ ਕਿਸਾਨ ਜਥੇਬੰਦੀਆਂ ਹੋਣ, ਮੁਲਾਜ਼ਮ ਜਥੇਬੰਦੀਆਂ ਹੋਣ ਜਾਂ ਜਨਤਕ ਜਥੇਬੰਦੀਆਂ ਦੇ ਆਗੂ ਜਿਹੜੇ ਆਏ ਨੇ ਅਤੇ ਸਮੁੱਚੇ ਪੰਜਾਬ ਚੋਂ ਆਈਟੀਆਈਆਂ ਚੋਂ ਆਏ ਹੋਏ ਮੇਰੇ ਸਾਥੀ, ਭੈਣ ਭਰਾ, ਵਧਾਈ ਦੇ ਪਾਤਰ ਹੋ। ਤੁਸੀਂ ਅੱਜ ਮੁੱਖ ਮੰਤਰੀ ਦੇ ਹਲਕੇ ਦੇ ਵਿੱਚ ਧਰਨਾ ਰੱਖਿਆ ਹੈ। ਮੈਂ ਵਿਭਾਗ ਦੀ ITI ਦੇ ਵਿੱਚ ਲਗਭਗ 21 ਸਾਲ ਜਥੇਬੰਦੀ ਦੀ ਨੁਮਾਇੰਦਗੀ ਕੀਤੀ ਹੈ ਤੇ ਕੁਦਰਤੀ ਤੌਰ ਤੇ ਜਿਹੜੇ ਵਿਭਾਗ ਦੇ ਅਸੀਂ ਜਮਾਤ ਦੀ ਅਗਵਾਈ ਕੀਤੀ ਹੋਵੇ ਤਾਂ ਦਿਲ 'ਚ ਦਰਦ ਜ਼ਰੂਰ ਹੁੰਦਾ ਹੈ ਵੀ ਉਹਨਾਂ ਦਾ ਸਾਥ ਦਿੱਤਾ ਜਾਵੇ। ਸਮੁੱਚੀਆਂ ਆਈਟੀਆਈਆਂ 'ਚ ਮੈਂ ਆਪਣੇ ਵੱਲੋਂ ਵੀ ਅਪੀਲ ਕੀਤੀ ਸੀ, ਜਿਹੜੇ ਰੈਗੂਲਰ ਮੁਲਾਜ਼ਮ ਨੇ, ਚਲੋ ਪੇਪਰ ਚੱਲ ਰਹੇ ਨੇ, ਬਰਾਬਰ ਮਜਬੂਰੀਆਂ ਹੁੰਦੀਆਂ ਨੇ ਤੇ ਕੁਝ ਮੁਲਾਜ਼ਮਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਨਹੀਂ ਪਹੁੰਚ ਸਕੇ ਹੋਣੇ, ਤਾਂ ਵੀ ਤੁਸੀਂ ਵਧਾਈ ਦੇ ਪਾਤਰ ਹੋ, ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਹੋ। ਮੈਂ ਕਹਿਣਾ ਚਾਹੁੰਦਾ ਵੀ ਪਹਿਲਾਂ ਵਿਭਾਗ ਦੇ ਵਿੱਚ ਸੈਂਟਰ ਆਫ ਐਕਸੀਲੈਂਸੀ ਦੇ ਨਾਮ ਤੇ ਇੱਕ ਸਕੀਮ ਚੱਲੀ ਸੀ, ਜਿਹਦੇ ਵਿੱਚ ਪਹਿਲਾਂ 8 ਆਈਟੀਆਈਆਂ ਨੂੰ ਚੁਣਿਆ ਗਿਆ ਸੀ ਪੰਜਾਬ ਦੇ ਵਿੱਚ। ਇੱਕ ITI ਨੂੰ 3.5 ਕਰੋੜ ਰੁਪਈਆ ਲਗਭਗ ਸੈਂਟਰ ਵੱਲੋਂ ਆਇਆ ਸੀ ਤੇ ਜਿਸ ਰੂਪ ਦੇ ਵਿੱਚ ਉਹ ਸਕੀਮ ਚਾਲੂ ਕੀਤੀ ਗਈ ਸੀ, ਉਹਦਾ ਅਸੀਂ ਜਥੇਬੰਦਕ ਤੌਰ ਤੇ ਵਿਰੋਧ ਕੀਤਾ ਸੀ ਵੀ ਇਸ ਤਰ੍ਹਾਂ ਇਸ ਨੂੰ ਲਾਗੂ ਨਾ ਕੀਤਾ ਜਾਵੇ, ਵੀ ਇਹ ਸਕੀਮ ਜਿੱਥੇ ਆਪ ਨਹੀਂ ਕਾਮਯਾਬ ਹੋਣੀ ਤੇ ਉੱਥੇ ਸਾਡਾ ਆਈਟੀਆਈਆਂ ਦਾ ਜਿਹੜਾ ਟ੍ਰੇਨਿੰਗ ਦਾ ਮਿਆਰ ਹੈ, ਉਹ ਘਟਾ ਦੂਗੀ ਤੇ ਸਾਡੀਆਂ ਬੇਸਿਕ ਟ੍ਰੇਡਾਂ ਨੇ ਜਿਹੜੀਆਂ CTS ਵਾਲੀਆਂ, ਉਹ ਵੀ ਤੋੜ ਦੂਗੀ। 5 ਸਾਲ ਵਾਸਤੇ ਉਹ ਸਕੀਮ ਆਈ ਸੀ, 34 ਆਈਟੀਆਈਆਂ ਦੇ ਵਿੱਚ ਲਾਗੂ ਕੀਤੀ ਗਈ ਉਹ। ਤੇ ਉਸ ਸਕੀਮ ਦੇ ਸਬੰਧ ਦੇ ਵਿੱਚ ਸਰਵਿਸ ਪ੍ਰੋਵਾਈਡਰ ਨਾਮ ਦੇ ਇੰਸਟ੍ਰਕਟਰ ਜਿਹੜਾ ਭਰਤੀ ਕੀਤੇ ਗਏ ਸੀ, ਉਹਨਾਂ ਨੂੰ ਨਾਮ ਦਿੱਤਾ ਗਿਆ ਸੀ ਸਰਵਿਸ ਪ੍ਰੋਵਾਈਡਰ। ਪਰ ਜਿਹੜਾ ਅਸੀਂ ਖਦਸ਼ਾ ਵਿਭਾਗ ਤੇ ਸਰਕਾਰ ਦੇ ਅੱਗੇ ਰੱਖਿਆ ਸੀ, ਉਹੀ ਸੱਚਾ ਹੋਇਆ। 5 ਦੀ ਬਜਾਏ 6-7 ਸਾਲ ਬਾਅਦ ਉਹ ਸਕੀਮ ਫੇਲ ਹੋਈ, ਆਈਟੀਆਈਆਂ ਤੋਂ ਟ੍ਰੇਨਿੰਗ ਦਾ ਮਿਆਰ ਡਿੱਗਿਆ, ਟ੍ਰੇਡਾਂ ਟੁੱਟੀਆਂ। ਉਹ ਟ੍ਰੇਡਾਂ ਜਿਹੜੀਆਂ ਟੁੱਟੀਆਂ ਸੀ, ਸਾਡੇ ਸੰਘਰਸ਼ ਦੇ ਸਦਕਾ ਉਹ ਦੁਬਾਰਾ ਟ੍ਰੇਡਾਂ ਤਾਂ ਚਾਲੂ ਹੋ ਗਈਆਂ, ਪਰ ਜਿਹੜੀ ਕੈਟਾਗਰੀ ਉਹ ਭਰਤੀ ਕੀਤੀ ਗਈ ਸੀ, ਸਰਵਿਸ ਪ੍ਰੋਵਾਈਡਰ ਸੀਗੇ ਜਿਹੜੇ, ਹੁਣ ਉਹਨਾਂ ਤੇ ਤਲਵਾਰ ਲਟਕ ਗਈ ਸੀ ਵੀ ਇਹਨਾਂ ਨੂੰ ਹਟਾ ਦਿੱਤਾ ਜਾਵੇ। ਪਰ ਕਿਉਂਕਿ ਵਿਭਾਗ ਦੇ ਵਿੱਚ ਮਾਂ ਜਥੇਬੰਦੀ ਦੇ ਤੌਰ ਤੇ ਅਸੀਂ ਕੰਮ ਕਰ ਰਹੇ ਸੀ ਤੇ ਸਾਡਾ ਫਰਜ਼ ਬਣਦਾ ਸੀ ਉੱਥੇ ਪਹਿਰਾ ਦੇਣ ਦਾ ਵੀ ਉਹਨਾਂ ਦੇ ਹੱਕਾਂ ਦੇ ਵਿੱਚ ਖੜ੍ਹ ਕੇ ਸੰਘਰਸ਼ ਕੀਤਾ ਜਾਵੇ।
ਤੇ ਉਹਨਾਂ ਸਰਵਿਸ ਪ੍ਰੋਵਾਈਡਰਾਂ ਨੂੰ ਇੰਸਟ੍ਰਕਟਰ ਦਾ ਜਿਹੜਾ ਮੇਨ ਕੇਡਰ ਹੈ ਉਹਦੇ 'ਚ ਮਰਜ ਕਰਕੇ ਉਹਨਾਂ ਨੂੰ ਪੱਕਾ ਕੀਤਾ ਗਿਆ। ਇਸੇ ਤਰ੍ਹਾਂ ਉਸ ਤੋਂ ਬਾਅਦ ਟ੍ਰਿਪਲ ਪੀ ਸਕੀਮ ਆਈ ਡਿਪਾਰਟਮੈਂਟ ਦੇ ਵਿੱਚ, ਇੱਕ ਆਈਟੀਆਈ ਨੂੰ 2.5 ਕਰੋੜ ਰੁਪਇਆ ਦਿੱਤਾ ਕਰਜ਼ੇ ਦੇ ਰੂਪ ਦੇ ਵਿੱਚ, ਤੇ ਪੰਜਾਬ ਦੇ ਵਿੱਚ 76 ਆਈਟੀਆਈਆਂ ਨੂੰ ਇਹ ਸਕੀਮ ਦਿੱਤੀ ਗਈ, ਸੈਂਟਰ ਵੱਲੋਂ ਸਪਾਂਸਰਡ ਸਕੀਮ ਸੀ। ਤੇ ਇਹ ਵੀ ਸਕੀਮ 5 ਸਾਲ ਵਾਸਤੇ ਚਾਲੂ ਕੀਤੀ ਗਈ। 50 ਲੱਖ ਰੁਪਇਆ ਤਨਖਾਹ ਉਹਦੇ ਵਿੱਚੋਂ ਤੁਹਾਨੂੰ ਦੇਣਾ ਸੀ 5 ਸਾਲ ਵਾਸਤੇ, ਮੈਕਸੀਮਮ ਇੱਕ ਸਾਲ 'ਚ 10 ਲੱਖ ਰੁਪਇਆ ਤਨਖਾਹ ਦੇਣੀ ਸੀ। ਤੇ ਉਸ ਤੋਂ ਬਾਅਦ ਸਰਕਾਰ ਨੂੰ ਹਦਾਇਤ ਸੀ ਸੈਂਟਰ ਦੀ ਵੀ ਤੁਸੀਂ ਮੁਲਾਜ਼ਮ ਰੱਖੋਗੇ, ਆਪਦੀ ਭਰਤੀ ਕਰੋਗੇ। ਮੈਂ ਜਥੇਬੰਦੀ ਦੀ ਅਗਵਾਈ ਕਰਦਾ ਸੀ, ਚੰਨੀ ਸਾਹਿਬ ਉਦੋਂ ਮੁੱਖ ਮੰਤਰੀ, ਆਪਣੇ ਮੰਤਰੀ ਸੀ ਵਿਭਾਗ ਦੇ, ਉਹਨਾਂ ਨਾਲ ਮੀਟਿੰਗ ਹੋਈ ਵੀ 76 ਆਈਟੀਆਈਆਂ ਬੰਦ ਹੋਣ ਜਾ ਰਹੀਆਂ ਨੇ। ਮੈਂ ਮੀਟਿੰਗ ਦੇ ਵਿੱਚ ਕਿਹਾ, ਕਹਿੰਦਾ ਕੀ ਗੱਲ ਪ੍ਰਧਾਨ ਜੀ? ਮਹਾਂ ਜੀ 50 ਲੱਖ ਦੀ ਜਿਹੜੀ ਲਿਮਟ ਸੀ ਉਹ ਕ੍ਰਾਸ ਕਰਨ ਜਾ ਰਹੇ ਆ ਤੇ ਪ੍ਰਿੰਸੀਪਲਾਂ ਦੀ ਮਜਬੂਰੀ ਹੋਊਗੀ ਉਹਨਾਂ ਨੂੰ ਇੰਸਟ੍ਰਕਟਰਾਂ ਨੂੰ ਘਰੇ ਤੋਰਨ ਦੀ। ਕਹਿੰਦਾ ਪ੍ਰਧਾਨ ਜੀ ਐ ਅਸੀਂ ਆਈਟੀਆਈਆਂ ਬੰਦ ਨਹੀਂ ਹੋਣ ਦਿੰਦੇ। ਮੈਂ ਕਹਿੰਦਾ ਹੱਲ? ਮੈਂ ਹੱਲ ਇਹ ਹੈ ਵੀ ਤੁਸੀਂ ਆਪਣੇ ਅੰਡਰ ਜਿਹੜਾ ਬਜਟ ਤੁਸੀਂ ਪੰਜਾਬ ਸਰਕਾਰ ਦੇਵੇ ਤੇ ਤਨਖਾਹ ਉਹਨਾਂ ਨੂੰ ਦਿੱਤੀ ਜਾਵੇ। ਤੇ ਉਹ ਲਾਗੂ ਹੋਇਆ। ਬੇਸ਼ੱਕ ਤੁਸੀਂ ਵੀ ਲੜੇ ਹੋ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਆਪਦੇ ਵਾਸਤੇ ਕੋਈ ਵੀ ਲੜਦਾ, ਅਸੀਂ ਤੁਹਾਡੇ ਵਾਸਤੇ ਵੀ ਲੜੇ ਹਾਂ। ਤੇ ਉਹ ਸਾਨੂੰ ਜਿਹੜਾ ਗੱਲ ਕਰਕੇ ਗਏ ਨੇ 0.05 ਦੇ ਵਿੱਚ, ਸਾਨੂੰ ਸਾਰਿਆਂ ਨੂੰ ਤਨਖਾਹ ਜਿਹੜੀ 15,000 ਰੁਪਇਆ ਉਸ ਵੱਲੋਂ ਲਾਗੂ ਕੀਤੀ ਗਈ। ਹੁਣ ਅਗਲੀ ਗੱਲ ਇਹ ਹੈ ਵੀ 10 ਤੋਂ 15 ਸਾਲ ਲਗਾਤਾਰ ਜਦੋਂ ਰੱਖਿਆ ਸੀ ਤੁਹਾਨੂੰ, ਉਦੋਂ ਤਾਂ ਮੰਨ ਲਈ ਗੱਲ ਵੀ ਉਸ ਟਾਈਮ ਤੇ ਜਿਹੜੀ ਤਨਖਾਹ ਦਿੱਤੀ ਗਈ ਸੀ 500 ਰੁਪਿਆ, ਮੈਂ ਇਹਨੂੰ ਤਨਖਾਹ ਨਹੀਂ ਗਿਣਦਾ, ਇਹ ਇੱਕ ਤਰ੍ਹਾਂ ਦੀ ਦਿਹਾੜੀ ਹੈ ਤੁਹਾਨੂੰ ਦਿੱਤੀ ਜਾ ਰਹੀ ਹੈ, ਕਿਉਂਕਿ ਤੁਹਾਨੂੰ ਨਾਮ ਦਿੱਤਾ ਗਿਆ ਗੈਸਟ ਫੈਕਲਟੀ ਦਾ। ਗੈਸਟ ਫੈਕਲਟੀ ਦਾ ਮਤਲਬ ਹੈ ਘੰਟਿਆਂ ਦੇ ਅਨੁਸਾਰ ਇੱਕ ਮਹਿਮਾਨ ਦੇ ਤੌਰ ਤੇ ਅਸੀਂ ਪੜ੍ਹਾਉਣ ਵਾਲਾ ਟੀਚਰ ਲਿਆ ਤੇ ਉਹਨੂੰ ਅਸੀਂ ਗੈਸਟ ਦੇ ਤੌਰ ਤੇ ਉਹਨੂੰ ਇਹ ਜਿਹੜੀ ਸੈਲਰੀ ਦੇ ਰਹੇ ਹਾਂ। ਵੱਧ ਮੈਕਸੀਮਮ 15,000 ਹੈ, ਘੱਟ ਕਿੰਨੀ ਵੀ ਦਿੱਤੀ ਜਾ ਸਕਦੀ ਹੈ ਉਹਨਾਂ ਦੇ ਰੂਲਾਂ ਦੇ ਅਨੁਸਾਰ। ਕੰਟਰੈਕਟ, ਇਹ ਤਾਂ ਕੰਟਰੈਕਟ ਕਰ ਲਿਆ ਜਾਂਦਾ, ਕਿਉਂਕਿ ਪੜ੍ਹਾਉਣ ਵਾਸਤੇ ਹੋਰ ਸਾਡੇ ਕੋਲੇ ਸਾਹਮਣੇ ਹੈ ਹੀ ਨਹੀਂ। 700 ਤੁਸੀਂ ਹੋ, ਡਿਪਾਰਟਮੈਂਟ ਤੁਹਾਡੇ ਸਾਰੇ ਹੈ। ਜਿਵੇਂ ਵਿਭਾਗ ਦੀ ਰੀੜ੍ਹ ਦੀ ਹੱਡੀ ਹੋਰ ਡਿਪਾਰਟਮੈਂਟਾਂ ਦੇ ਵਿੱਚ, ਜੇ ਆਪਾਂ ਰੈਵਨਿਊ ਦੀ ਡਿਪਾਰਟਮੈਂਟ ਦੀ ਗੱਲ ਕਰ ਲਈਏ, ਉੱਥੇ ਪਟਵਾਰੀ ਨੇ। ਜੇ ਆਪਾਂ B&R ਦੀ ਗੱਲ ਕਰ ਲਈਏ, ਉੱਥੇ ਜੇਈ ਨੇ। ਜੇ ਆਪਾਂ ਬਿਜਲੀ ਬੋਰਡ ਦੀ ਗੱਲ ਕਰ ਲਈਏ, ਉੱਥੇ ਲਾਈਨਮੈਨ ਨੇ। ਤਾਂ ਆਪਣੇ ਡਿਪਾਰਟਮੈਂਟ ਦੀ ਗੱਲ ਕਰ ਲਈਏ ਜੇ ਆਈਟੀਆਈ ਦੀ, ਤੇ ਇੱਥੇ ਰੀੜ੍ਹ ਦੀ ਹੱਡੀ ਹੈ ਜਿਹੜੀ ਉਹ ਇੰਸਟ੍ਰਕਟਰ ਨੇ। ਜੇ ਇੰਸਟ੍ਰਕਟਰ ਨਹੀਂ ਹੈਗੇ ਤਾਂ ਡਿਪਾਰਟਮੈਂਟ ਦੀ ਹੋਂਦ ਹੀ ਨਹੀਂ ਹੈਗੀ।
ਤੇ ਐਡਾ ਵੱਡਾ ਵਿਤਕਰਾ ਜਿਹੜਾ ਇਹ ਕਹਿੰਦੇ ਨੇ ਅਸੀਂ ਰੰਗਲਾ ਪੰਜਾਬ ਬਣਾਉਣਾ, ਅਸੀਂ ਇੰਡਸਟਰੀ ਦੀ ਡਿਪਾਰਟਮੈਂਟ ਕਰਨਾ, ਅਸੀਂ ਪੰਜਾਬ ਵਿਕਸਿਤ ਕਰਨਾ, ਕਿਵੇਂ ਹੋਊਗਾ? ਜਿਹੜੀ ਨੇ ਜਨਰੇਸ਼ਨ ਪੈਦਾ ਕਰਨੀ ਹੈ, ਜਿਹੜੀ ਧਿਰ ਨੇ ਸਮਾਜ ਸਿਰਜਣਾ ਹੈ, ਜਿਹੜੀ ਨੇ ਇਲੈਕਟ੍ਰੀਸ਼ੀਅਨ, ਕਾਰਪੈਂਟਰ, ਰਾਜ ਮਿਸਤਰੀ ਕੁਝ ਵੀ ਬਣਦੇ ਨੇ, ਜਿਹੜੇ ਮਿਸਤਰੀ ਅਨਪੜ੍ਹ ਮਿਸਤਰੀ ਹੈ, ਜਿਹੜਾ ਆਮ ਫੀਲਡ ਦੇ ਵਿੱਚ 1000 ਰੁਪਇਆ ਦਿਹਾੜੀ ਹੈ ਜਿਹੜੀ, ਜਿਹਨੂੰ ਅਸੀਂ ਸਿਖਾ ਕੇ ਭੇਜਦੇ ਹਾਂ, ਜਿਹਨੂੰ ਤੁਸੀਂ ਸਿਖਾ ਕੇ ਭੇਜਦੇ ਹੋ, ਸਕਿਲਡ ਵਰਕਰ ਬਣਾ ਕੇ ਭੇਜਦੇ ਹੋ, ਪੜ੍ਹਿਆ ਲਿਖਿਆ ਵਰਕਰ ਬਣਾ ਕੇ ਭੇਜਦੇ ਹੋ, ਉਹਦੀ ਮਾਰਕੀਟ ਦੇ ਵਿੱਚ ਅਨਪੜ੍ਹ ਦੇ ਵੀ 1000 ਰੁਪਏ, ਪਰ ਸਾਡੇ ਇੰਸਟ੍ਰਕਟਰ ਦੀ ਦਿਹਾੜੀ 500 ਰੁਪਏ। ਇਹ ਸਰਕਾਰ ਦੇ ਲਈ ਇਹ ਸ਼ਰਮ ਦੀ ਗੱਲ ਹੈ ਵੀ ਜਿਹੜੀ 15,000 ਤੇ ਸਾਨੂੰ ਰੱਖਿਆ ਹੈ। ਇੱਕ ਬੰਧੂਆ ਮਜ਼ਦੂਰ ਦੀ ਤਰ੍ਹਾਂ। ਰਤਨਦੀਪ ਧਾਲੀਵਾਲ ਨਾਲ ਗੱਲ ਕਰ ਰਹੇ ਸੀ ਸਾਡੇ ਸਾਥੀ ਵੀ ਇਹਨਾਂ ਨੂੰ ਕਿਵੇਂ ਵਰਤਿਆ ਗਿਆ ਪਿਛਲੀ ਚੋਣ ਦੇ ਵਿੱਚ ਤਰਨਤਾਰਨ ਦੇ ਵਿੱਚ। ਸ਼ਰਮ ਆਉਣੀ ਚਾਹੀਦੀ ਹੈ ਸਾਡੇ ਮੰਤਰੀ ਨੂੰ, ਜਿਹੜਾ ਸਾਡੇ ਡਿਪਾਰਟਮੈਂਟ ਦਾ ਮੰਤਰੀ ਹੈ, ਜਿਹਦਾ ਇੱਕ ਰੱਤੀ ਭਰ ਵੀ ਧਿਆਨ ਨਹੀਂ ਸਾਡੇ ਡਿਪਾਰਟਮੈਂਟ ਦੇ ਵੱਲ। ਮੈਂ ਦੱਸਣਾ ਚਾਹੁੰਦਾ ਵੀ ਪਿਛਲੀ ਸਰਕਾਰ ਦੇ ਵਿੱਚ 25 ਆਈਟੀਆਈਆਂ ਨਵੀਆਂ ਖੋਲ੍ਹੀਆਂ ਗਈਆਂ ਸੀਗੀਆਂ ਜਦੋਂ ਚੰਨੀ ਮੰਤਰੀ ਸੀ ਡਿਪਾਰਟਮੈਂਟ ਦਾ। ਮੈਂ ਕਿਸੇ ਦੀ ਪ੍ਰੇਜ਼ ਨਹੀਂ ਕਰਦਾ, ਪਰ ਗੱਲ ਹੈ ਜਿਹੜੀ ਉਹ ਸੱਚੀ ਕਹੀ ਜਾਊਗੀ। ਆਈਟੀਆਈ ਢਹਿ ਪਈ ਹੈ, ਅਜੇ ਤੱਕ ਗੁਰਦੁਆਰਾ ਸਾਹਿਬ ਦੇ ਵਿੱਚ ਚੱਲ ਰਹੀ ਹੈਗੀ, ਜਿਹੜਾ ਉਦੋਂ 2024 ਦੇ ਵਿੱਚ 40 ਲੱਖ ਰੁਪਇਆ ਮਾਰਚ ਦੇ ਵਿੱਚ ਬੈਕ ਖਿੱਚ ਲਿਆ ਐਫਡੀ ਨੇ, ਜਿਹੜਾ ਦੇਣਾ ਸੀ। ਜਦੋਂ ਇਹ ਆਏ ਸੀ ਪੰਚਾਇਤਾਂ ਨੂੰ ਜਿਹੜੇ ਫੰਡ ਪਏ ਸੀ, ਤੇ ਉਹ ਪਹਿਲੀ ਇਹ ਸਰਕਾਰ ਹੈ ਜਿਹਨੇ ਪੰਚਾਇਤਾਂ ਤੋਂ ਵਾਪਸ ਫੰਡ ਲੈ ਲਏ ਸੀ। ਇਸੇ ਤਰ੍ਹਾਂ ਆਈਟੀਆਈਆਂ ਦੇ ਵਿੱਚੋਂ ਵਾਪਸ ਫੰਡ ਲੈ ਲਏ ਸੀ। ਬਿੱਲ ਭੇਜੇ ਹੋਏ ਖਜ਼ਾਨੇ 'ਚ, ਬਿੱਲ ਤਾਂ ਪਾਸ ਹੋਣਗੇ ਜੇ ਡਿਪਾਰਟਮੈਂਟ ਦੇ ਵਿੱਚ ਸਾਡੇ ਅਕਾਊਂਟ ਦੇ ਵਿੱਚ ਬਜਟ ਹੈ। ਮੈਂ ਡਾਇਰੈਕਟੋਰੇਟ ਗੱਲ ਕੀਤੀ ਵੀ ਸਾਡੇ ਬਿੱਲ ਗਏ ਹੋਏ ਨੇ, ਆਹ ਕੀ ਕਰੀ ਜਾਂਦੇ ਹੋ? ਐਫਡੀ ਨੇ ਖਿੱਚਿਆ ਜੀ। ਮਤਲਬ ਡਿਪਾਰਟਮੈਂਟ ਦੇ ਹੱਥ 'ਚ ਕੁਝ ਨਹੀਂ। ਜਿਹੜਾ ਆਪਣਾ ਮੰਤਰੀ ਹੈ, ਜਿਹੜਾ ਫਾਈਨਾਂਸ ਮਿਨਿਸਟਰ ਹੈ, ਜਿਨ੍ਹਾਂ ਨੇ ਤਵੇ ਲਾਏ ਸੀ ਪੀਪਾ ਮੰਤਰੀ ਦੇ ਮਨਪ੍ਰੀਤ ਬਾਦਲ ਦੇ, ਇਹਦੇ 'ਚ ਕੋਈ ਸ਼ੱਕ ਨਹੀਂ ਵੀ ਮਨਪ੍ਰੀਤ ਬਾਦਲ ਸਾਡਾ ਦੋਖੀ ਸਾਬਤ ਹੈ, ਦੋਖੀ ਹੋਇਆ ਸਾਡਾ ਸਾਬਤ, ਪਰ ਉਹਨਾਂ ਕੋਲੇ ਪੀਪਾ ਤਾਂ ਹੈਗਾ ਸੀ, ਤੁਹਾਡੇ ਕੋਲੇ ਠੂਠਾ ਹੈਗਾ, ਜਿਹੜਾ ਠੂਠਾ ਲੈ ਕੇ ਤੁਸੀਂ ਲੈ ਕੇ ਤੁਰੇ ਫਿਰਦੇ ਹੋ। ਉਹ ਠੂਠਾ ਲੈ ਕੇ ਤੁਸੀਂ ਲੋਕਾਂ ਤੋਂ ਪੈਸੇ ਮੰਗਦੇ ਹੋ ਤੇ ਉਹਦੇ ਐਡਵਰਟਾਈਜ਼ਮੈਂਟ ਵਾਸਤੇ, ਆਪਦਾ ਮੂੰਹ ਚਮਕਾਉਣ ਵਾਸਤੇ ਭਗਵੰਤ ਮਾਨ ਵਰਤ ਰਿਹਾ ਹੈ, ਗੁਰੂ ਸਾਹਿਬ ਦਾ ਨਾਮ ਵਰਤ ਰਿਹਾ ਹੈ। ਗੁਰੂ ਸਾਹਿਬ ਦਾ ਨਾਮ ਵਰਤ ਕੇ ਨਾ ਤਾਂ ਤੇਰਾ ਮੂੰਹ ਚਮਕੇ ਤੇ ਨਾ ਤੇਰੀ ਇਮੇਜ ਚਮਕੇ, ਨਾ ਤੂੰ ਕਦੇ ਸੱਚਾ ਸਿੱਖ ਸਾਬਤ ਹੋਵੇਂ। ਇਹ ਦਾਅਵਾ ਹੈ ਇਸ ਗੱਲ ਦਾ, ਕਿਉਂਕਿ ਤੇਰੀ ਕਰਤੂਤ ਅਸੀਂ ਦੇਖੀ ਹੋਈ ਹੈ ਲੌਜ ਦੇ ਵਿੱਚ ਜਿੱਥੇ ਪਹੁੰਚਿਆ ਸੀ ਉੱਥੇ। ਇਸ ਲਈ ਇਹ ਸਰਕਾਰ ਤੋਂ ਬੇਸ਼ੱਕ ਆਪਾਂ ਕਹਿ ਦਿੰਦੇ ਹਾਂ ਇਹਨਾਂ ਨੇ ਆਹ ਵਾਅਦੇ ਕੀਤੇ ਸੀ, ਆਹ ਵਾਅਦੇ ਕੀਤੇ ਸੀ, ਇਹ ਮੁੱਕਰ ਗਏ। ਇਹ ਵਾਅਦੇ ਤੋਂ ਮੁੱਕਰੇ ਹੀ ਨਹੀਂ ਇਕੱਲੇ, ਇਹ ਵਾਅਦਾ ਖਿਲਾਫੀ ਕੀਤੀ ਹੈ ਇਹਨਾਂ ਨੇ। ਇਹ ਦਿੱਲੀ ਉੱਥੇ ਜਾ ਕੇ ਉੱਥੇ ਲੰਗਰ ਲਾਉਣ ਦਾ ਡਰਾਮਾ ਕਰਦੇ ਰਹੇ ਨੇ ਆਪਣੇ ਕਿਸਾਨਾਂ ਨੂੰ। ਪਰ ਇੱਕੋ ਇੱਕ ਸਰਕਾਰ ਹੈ ਇਹ ਜਿਨ੍ਹਾਂ ਨੇ ਕਿਸਾਨਾਂ ਨੂੰ ਆਪਦੀ ਮੀਟਿੰਗ ਵਿੱਚ ਸੱਦ ਕੇ ਬੇਇੱਜ਼ਤ ਕੀਤਾ।
ਤਾਂ ਮੋਦੀ ਦੀ ਜ਼ਰੂਰਤ ਨਹੀਂ ਪਈ, ਉੱਥੇ ਰੋਟੀ ਛੱਡ ਕੇ ਆ ਜਾਂਦੇ ਸੀ, ਖਾਣਾ ਛੱਡ ਕੇ ਆ ਜਾਂਦੇ ਸੀ ਕਿਸਾਨ ਜਥੇਬੰਦੀਆਂ ਦੇ ਆਗੂ, ਪਰ ਇਹਨਾਂ ਨੇ ਚੰਡੀਗੜ੍ਹ ਬੁਲਾ ਕੇ ਬੇਇੱਜ਼ਤ ਕੀਤਾ। ਉਸ ਤੋਂ ਅਗਲਾ ਸਟੈਪ, ਕਿਸਾਨਾਂ ਨੂੰ ਸੱਦ ਕੇ, ਪਹਿਲਾ ਇਹ ਭਗਵੰਤ ਮਾਨ ਮੁੱਖ ਮੰਤਰੀ ਹੈ ਜਿਹਨੇ ਸਾਡੇ ਕਿਸਾਨਾਂ ਨੂੰ ਉੱਥੇ ਗ੍ਰਿਫਤਾਰ ਕੀਤਾ। ਪਹਿਲਾ ਮੁੱਖ ਮੰਤਰੀ ਹੈ ਜਿਹਨੇ ਸਾਡੇ ਕਿਸਾਨਾਂ ਦੇ ਮੋਰਚਿਆਂ ਤੇ ਬੁਲਡੋਜ਼ਰ ਚਲਾਏ। ਆ ਅਮਨ ਅਰੋੜਾ ਕਹਿੰਦਾ ਹੁੰਦਾ ਹੈ, ਜਿਹੜਾ 70 ਸਾਲਾਂ 'ਚ ਅਸੀਂ ਜਿਹੜਾ ਸੋਚਿਆ ਨਹੀਂ ਸੀ ਅਸੀਂ, ਉਹ ਕੰਮ ਕਰਦਾ ਹੈ ਭਗਵੰਤ ਮਾਨ। ਹਾਂ, ਅਸੀਂ ਸੋਚਿਆ ਨਹੀਂ ਸੀ ਕਦੇ ਵੀ ਇੱਕ ਆਪਣੇ ਸਕੂਲ ਦੀ ਚਾਰ ਦੀਵਾਰੀ ਤੇ ਚਾਰ ਰਦੇ ਲਾ ਕੇ ਕੋਈ ਨੀਂਹ ਪੱਥਰ ਰੱਖੂਗਾ, ਕਦੇ ਸੋਚਿਆ ਨਹੀਂ ਸੀ ਅਸੀਂ ਕਦੇ। ਇੱਕ ਟਰਾਂਸਫਾਰਮ ਧਰ ਕੇ ਕਦੇ ਸੋਚਿਆ ਨਹੀਂ ਸੀ ਵੀ ਕੋਈ ਨੀਂਹ ਪੱਥਰ ਰੱਖੂਗਾ ਟਰਾਂਸਫਾਰਮ ਦਾ ਰਿਪੇਅਰ ਕਰਕੇ। ਬਾਥਰੂਮ ਦੇ ਲੈਟਰਨ ਫਲੱਸ਼ਾਂ ਸਾਫ ਰਿਪੇਅਰ ਕਰਕੇ ਕਦੇ ਸੋਚਿਆ ਨਹੀਂ ਸੀ ਵੀ ਕੈਪਟਨ ਅਮਰਿੰਦਰ ਜਾਂ ਬਾਦਲ ਮੁੱਖ ਮੰਤਰੀ ਜਾਂ ਹਲਕੇ ਦਾ ਐਮਐਲਏ ਜਾਂ ਮੰਤਰੀ ਉਹਦਾ ਮਹੂਰਤ ਕਰੂਗਾ। ਇਹ ਵੱਖਰੇ ਤੌਰ ਤੇ ਇਹ ਆਏ ਨੇ ਜਿਹੜੇ ਕਹਿੰਦੇ ਸੀ ਆਮ ਘਰਾਂ ਦੇ ਮੁੰਡੇ ਆ, ਇਹ ਆਮ ਘਰਾਂ ਦੇ ਨਹੀਂ, ਇਹ ਟੱਪ ਚੁੱਕੇ ਨੇ, ਬਹੁਤ ਅੱਗੇ ਟੱਪ ਚੁੱਕੇ ਨੇ। ਜਿਹੜੇ ਸਰਮਾਏਦਾਰ ਆ, ਮੈਂ ਕਹਿੰਦਾ ਵੀ ਇੱਥੇ ਕਿਸਾਨ ਜਥੇਬੰਦੀਆਂ ਬੋਲ ਕੇ ਗਈਆਂ ਨੇ, ਇਹ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਪੂੰਜੀਪਤੀਆਂ ਦੇ ਤੇ ਅਮਿਤ ਸ਼ਾਹ ਦੇ ਹਵਾਲੇ ਨੇ। ਅਮਿਤ ਸ਼ਾਹ ਹੋਰੀ ਤੇ ਮੋਦੀ ਹੋਰੀ ਨੇ ਜਿਹੜੇ, ਜਿੰਨੇ ਦੋਖੀ ਉਹ ਨੇ, ਜਿੰਨੇ ਦੋਖੀ ਉਹ ਨੇ, ਉਸ ਤੋਂ ਦੁੱਗਣੇ ਦੋਖੀ ਇਹ ਨੇ। ਇਹ ਸਾਬਤ ਕਰਨਾ ਚਾਹੁੰਦੇ ਆ ਨਾਗਪੁਰ ਵਾਲਿਆਂ ਨੂੰ ਵੀ ਇਹ ਟੀਮ ਹੈ ਜਿਹੜੀ ਉਸ ਤੋਂ ਵੀ ਉੱਪਰ ਦੀ ਜਾ ਕੇ ਅਸੀਂ ਆਪਣਾ ਤਾਨਾਸ਼ਾਹੀ ਦੇ ਰੂਪ 'ਚ ਅਸੀਂ ਫੈਸਲੇ ਕਰਦੇ ਹਾਂ। ਆ ਤੁਸੀਂ ਕੱਲ ਦੇਖਿਆ ਹੈਗਾ ਉੱਥੇ ਚੰਡੀਗੜ੍ਹ ਪਹਿਲਾਂ ਮਾਨਕ ਗੋਇਲ ਹੈ, ਮਨਿੰਦਰਜੀਤ ਹੈ, ਮਿੰਟੂ ਗੁਰਸਰੀ ਹੈ, ਉਹਨਾਂ ਦੇ ਪਰਚੇ ਦਰਜ ਕੀਤੇ ਹੋਏ ਸਿਰਫ ਇਹ ਪੁੱਛਣ ਵਾਸਤੇ ਵੀ ਤੁਹਾਡਾ ਜਹਾਜ਼ ਕੌਣ ਲਈ ਫਿਰਦਾ, ਤੁਸੀਂ ਮੁੱਖ ਮੰਤਰੀ ਤਾਂ ਵਿਦੇਸ਼ਾਂ ਦੇ ਵਿੱਚ ਤੁਰਿਆ ਫਿਰਦਾ। ਮਤਲਬ ਕਿੱਡੀ ਵੱਡੀ ਗੱਲ ਹੈ, ਹਰੇਕ ਦੀ ਆਵਾਜ਼ ਬੰਦ ਕਰਨ ਲੱਗੇ ਹੋਏ ਨੇ। ਤੁਸੀਂ ਆਵਾਜ਼ ਚੱਕੀ ਹੈ, ਤੁਸੀਂ ਵਧਾਈ ਦੇ ਪਾਤਰ ਹੋ। ਆਈਟੀਆਈ ਇੰਪਲਾਈਜ਼ ਯੂਨੀਅਨ ਰਜਿਸਟਰਡ, ਬੇਸ਼ੱਕ ਮੈਂ ਰਿਟਾਇਰ ਹੋ ਚੁੱਕਿਆ, ਪਰ ਮੇਰੇ ਸਾਥੀ ਸਾਰੇ ਹੈਗੇ ਨੇ ਨਾਲ, ਸਪੋਰਟ ਹੈ ਤੁਹਾਨੂੰ। ਜਦੋਂ ਵੀ ਕਹੋਗੇ, ਜਿੱਥੇ ਵੀ ਕਹੋਗੇ, ਤੁਹਾਡੇ ਨਾਲ ਖੜਾ। ਹੋਰ ਵੀ ਬੁਲਾਰਿਆਂ ਨੇ ਬੋਲਣਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ।